ਅ, ਫ਼ਰੀਦਕੋਟ ਪੁਲਿਸ ਵੱਲੋਂ ਅ, ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਲਗਾਤਾਰ ਜਿਹੜੇ ਮਾੜੇ ਅਨਸਰਾਂ ਖਿਲਾਫ ਅਸੀਂ ਅ, ਅ, ਕਾਰਵਾਈ ਕਰਦੇ ਆ ਰਹੇ ਹਾਂ। ਇਸੇ ਤਹਿਤ ਇੱਕ ਅਸੀਂ ਕੱਲ ਦੋਸ਼ੀ ਅ, ਲਵਪ੍ਰੀਤ ਉਰਫ ਲਵੀ ਪੁੱਤਰ ਅ, ਰਾਧੇ ਵਾਸੀ ਢੁੱਡੀਕੇ ਨੂੰ ਗ੍ਰਿਫਤਾਰ ਕੀਤਾ। ਜਦੋਂ ਗ੍ਰਿਫਤਾਰ ਕ- ਕੀਤਾ ਗਿਆ ਤਾਂ ਇਸ ਤੋਂ ਅਸੀਂ ਚਾਰ ਮੋਟਰਸਾਈਕਲ ਅ, ਚੋਰੀ ਦੇ ਬਰਾਮਦ ਕੀਤੇ ਨੇ ਤੇ ਜਦੋਂ ਇਸ ਤੋਂ ਅ, ਪੁੱਛਗਿੱਛ ਕੀਤੀ ਗਈ ਸੀ ਤਾਂ ਇਸ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਜਿਹੜਾ ਅਸੀਂ ਇਸ ਤੇ ਮੁਕੱਦਮਾ ਅ, ਦਰਜ ਕੀਤਾ ਹੈ ਸਿਟੀ ਫ਼ਰੀਦਕੋਟ ਵਿੱਚ ਚਾਰ ਸੌ ਬਵੰਜਾ ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਸਤਾਰਾਂ ਦੋ ਬੀਐਨਐਸ ਤਹਿਤ ਅ, ਮੁਕੱਦਮਾ ਦਰਜ ਕੀਤਾ ਹੈ ਤੇ ਇਸ ਤੋਂ ਹੁਣ ਤੱਕ ਸਾਨੂੰ ਚਾਰ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਤੇ ਅੱਜ ਇਹਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਤੇ ਰਿਮਾਂਡ ਲੈ ਕੇ ਇਸ ਤੋਂ ਜਿਹੜੀ ਹੁਣ ਪੁੱਛਗਿੱਛ ਕੀਤੀ ਜਾਵੇਗੀ। ਅ, ਇਹ ਹੋਰ ਵੀ ਜਿਹੜੇ ਨੇ ਅ, ਕੋਈ ਮੋਟਰਸਾਈਕਲ ਜਾਂ ਕੋਈ ਹੋਰ ਚੋਰੀਆਂ ਕੀਤੀਆਂ, ਉਹ ਅਸੀਂ ਇਸ ਤੋਂ ਬਰਾਮਦ ਕਰਾਵਾਂਗੇ ਤੇ ਰਿਕਵਰੀ ਕਰਾਵਾਂਗੇ ਤੇ ਜਿਹੜਾ ਹੋਰ ਵੀ ਇਹਦੇ ਨਾਲ ਕੋਈ ਨੈਟਵਰਕ ਹੋਏਗਾ ਤੇ ਉਹ ਵੀ ਬ੍ਰੇਕ ਕਰਾਂਗੇ।
ਚੋਰੀ ਦੇ ਮੁਕੱਦਮੇ ਦਰਜ ਇਹਦੇ ਪਹਿਲਾਂ ਇਹਦੇ ਤੇ ਹੈਗੇ ਜੀ?
ਅ, ਨਹੀਂ, ਪਹਿਲਾਂ ਇਹਦੇ ਤੇ ਇੱਕ ਆਰਮਜ਼ ਐਕਟ ਦਾ ਤੇ ਇੱਕ ਐਨਡੀ ਦਾ ਹੈ। ਅ, ਤੇ ਉਹ ਇਹ ਦੋ ਮੁਕੱਦਮੇ ਦਰਜ ਨੇ।
ਸਾਰੇ ਜਿਹੜੇ ਅਹ, ਬਰਾਮਦ ਕੀਤੇ ਗਏ ਵਹੀਕਲ, ਇਹ ਕਿੱਥੋਂ ਚੋਰੀ ਕੀਤੇ ਗਏ ਸੀਗੇ?
ਇਹਨੇ ਜਿਹੜਾ ਹੁਣ ਤੱਕ ਪੁੱਛਗਿੱਛ ਦੱਸਿਆ ਵੀ ਇੱਥੇ ਸ਼ਹਿਰ ਦੇ ਵੱਖ-ਵੱਖ ਬਾਬਾ ਫਰੀਦ ਜਗ੍ਹਾ, ਬਾਬਾ ਫਰੀਦ ਟਿੱਲਾ ਜੀ ਤੋਂ ਤੇ ਅ, ਬੱਸ ਅੱਡੇ ਕੋਲੋਂ ਜਿਹੜੇ ਇਹ ਇਹਨੇ ਚੋਰੀ ਕੀਤੇ।
ਕੋਈ ਸਾਹਮਣੇ ਆਇਆ ਵੀ ਜਿਹੜੇ ਚੋਰੀ ਕਰਕੇ ਵਹੀਕਲ ਲੈ ਕੇ ਕਿੱਥੇ ਜਾਂਦਾ ਸੀਗਾ ਇਹ?
ਅ, ਇਹ ਜਿਹੜੇ ਅ, ਇਹਨੇ ਚੋ- ਜਿਹੜੇ ਹੁਣ ਤੱਕ ਅਸੀਂ ਇਹਦੇ ਤੋਂ ਬਰਾਮਦ ਕੀਤੇ ਨੇ, ਅਜੇ ਅੱਗੇ ਸੇਲ ਕਰਨੇ ਸੀ, ਅਜੇ ਇਹਨੇ ਚੋਰੀ ਕਰਕੇ ਆਪਦਾ ਅ, ਖੜੇ ਕੀਤੇ, ਉਹ ਸਾਰੇ ਅਸੀਂ ਇਹਨਾਂ ਤੋਂ ਇੱਕ ਵਾਰੀ ਰਿਕਵਰ ਕਰਾ ਲਏ ਨੇ। ਜਿਹੜੇ ਇਹਨੇ ਕੋਈ ਹੋਰ ਵੀ ਮੋਟਰਸਾਈਕਲ ਚੋਰੀ ਕੀਤੇ ਹੋਣਗੇ, ਜਿਹੜੇ ਅੱਗੇ ਅ, ਕਈ ਵਾਰ ਵੇਚ ਚੁੱਕੇ ਹੁੰਦੇ ਜਾਂ ਕਬਾੜੀਏ ਤੋਂ ਕ- ਤੱਕ ਨੇ ਪਹੁੰਚਾਏ ਹੁੰਦੇ, ਉਹ ਵੀ ਅਸੀਂ ਜਿਹੜੇ ਰਿਕਵਰ ਕਰਾ
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵੇਚ ਰਹੇ ਸੀਗੇ, ਵੇਚਣ ਵਾਲਿਆਂ ਦਾ ਕੋਈ ਗੂਗਲ ਪਾਊਗੀ ਫਿਰ ਇਹਨਾਂ ਦੇ ਵੀ?
ਅ, ਬਿਲਕੁਲ, ਅ, ਜੋ ਵੀ ਅੱਗੇ ਅ, ਆਏਗਾ, ਅ, ਵੀ ਜੇ ਕੋਈ ਇਹਨੇ ਪਹਿਲਾਂ ਕੋਈ ਇਹ ਨੂੰ ਵੇਚੇ ਹੋਏ ਨੇ ਜਾਂ ਕਬਾੜੀਏ ਨੇ ਵੇਚੇ ਜਾਂ ਅੱਗੇ, ਤਾਂ ਬਿਲਕੁਲ ਉਹ ਮੋਟਰਸਾਈਕਲ ਰਿਕਵਰ ਕਰਕੇ ਉਹਨਾਂ ਨੂੰ ਵੀ ਅ, ਇਸ ਮੁਕੱਦਮੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ ਵੀ ਇਹ ਚੋਰੀ ਦੇ ਮੋਟਰਸਾਈਕਲ ਕਿਉਂ ਖਰੀਦੇ ਜਾਂਦੇ ਨੇ। ਤਾਂ ਕਰਕੇ ਇਹ ਚੋਰੀ ਦੇ ਅੱਗੇ ਅ, ਅੰਜਾਮ ਦਿੰਦੇ। ਜੇਕਰ ਕੋਈ ਸਸਤੇ ਮੋਟਰਸਾਈਕਲ ਖਰੀਦਦਾ ਹੈ ਤੇ ਉਹ, ਅ, ਤਾਂ ਫਿਰ ਇਹਨਾਂ ਨੂੰ ਅੱਗੇ ਲਾਲਚ ਵੱਧਦਾ ਹੈ ਤੇ ਅਗਲਾ ਮੋਟਰਸਾਈਕਲ ਚੋਰੀ ਕਰਦਾ।
ਇਕੱਲਾ ਹੀ ਚੋਰੀ ਕਰਦਾ ਸੀ ਜਾਂ ਇੱਕ ਗਰੋਹ ਹੋ ਸਕਦਾ ਹੈ, ਗਰੋਹ ਦਾ ਮੈਂਬਰ ਹੋ ਸਕਦਾ?
ਸਰ ਇੱਕ
ਅ, ਨਹੀਂ, ਇਹ ਅਸੀਂ ਹੁਣ ਅ, ਇਸ ਤੋਂ ਪੁੱਛਗਿੱਛ ਕਰਾਂਗੇ ਅ, ਰਿਮਾਂਡ 'ਚ ਵੀ ਕਹਿੰਦਾ ਕਹਿੰਦਾ ਕੋਈ ਹੋਰ ਵੀ ਇਹਦੇ ਨਾਲ ਸਾਥੀ ਹੈਗੇ ਸੀ।
ਸਰ, ਇੱਕ ਲਗਾਤਾਰ ਹੀ ਸ਼ਹਿਰ ਦੇ ਅੰਦਰ ਵੀ ਚੋਰੀ ਦੀਆਂ ਵਾਰਦਾਤਾਂ ਆ ਰਹੀਆਂ ਨੇ, ਵਹੀਕਲ ਚੋਰੀ ਹੋ ਰਹੀ ਹੈ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅ, ਦੇਖੋ, ਅਸੀਂ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਕਈ ਵਾਰ ਸਾਡੇ ਜੀ ਮੈਡੀਕਲ ਕਾਲਜ ਜਾਂ ਜਿੱਥੇ ਪਾਰਕਿੰਗ ਹੁੰਦੀ ਹੈ, ਬੱਸ ਸਟੈਂਡ ਪਾਰਕਿੰਗ ਹੈ, ਅ, ਸਾਨੂੰ ਉਸ ਪਾਰਕਿੰਗਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਕਿਉਂਕਿ ਅ, ਕਈ ਵਾਰ ਪੰਜ ਦਸ ਰੁਪਏ ਦੀ ਗੱਲ ਹੁੰਦੀ ਹੈ, ਅਸੀਂ ਉਸ ਨੂੰ ਬਚਾਉਣ ਦੇ ਲਈ ਮੋਟਰਸਾਈਕਲ ਬਿਨਾਂ ਪਾਰਕਿੰਗ ਤੋਂ ਬਾਹਰ ਖੜ੍ਹੇ ਕਰ ਦਿੰਦੇ ਹਾਂ ਤੇ ਅ, ਸਾਨੂੰ ਹਮੇਸ਼ਾ ਅ, ਪਾਰਕਿੰਗਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਬਾਕੀ ਆਪਦੇ ਮੋਟਰਸਾਈਕਲ ਨੂੰ ਸੇਫ ਥਾਂ ਤੇ ਅ, ਖੜ੍ਹਾ ਕੀਤਾ ਜਾਏ ਜਿੱਥੇ ਅ, ਤੁਹਾਡੀ ਵਿਜੀਬਿਲਟੀ ਹੋਏ ਜਾਂ ਕਿਤੇ ਸਾਨੂੰ ਸੇ- ਕਿ ਜੇਕਰ ਕੋਈ ਅ, ਚੋਰੀ ਨੂੰ ਅੰਜਾਮ ਦਿੰਦਾ ਤੇ ਸਾਨੂੰ ਹਮੇਸ਼ਾ ਹੀ ਸੀਸੀਟੀਵੀ ਫੁਟੇਜ ਤੋਂ ਇਹਨਾਂ ਦੀ ਪਹਿਚਾਣ ਹੁੰਦੀ ਹੈ ਤੇ ਜੇ ਕੋਈ ਇਹੋ ਜਿਹੀ ਅੰਜਾਮ ਦਿੰਦਾ ਤੇ ਅ, ਅਸੀਂ ਇਹ ਕਹਾਂਗੇ ਵੱਧ ਤੋਂ ਵੱਧ ਜਿਹੜੀਆਂ ਪਾਰਕਿੰਗਾਂ ਯੂਜ਼ ਕੀਤੀਆਂ ਜਾਣ ਸ਼ਹਿਰ ਦੇ ਵਿੱਚ ਜਿਹੜੀਆਂ ਬਣੀਆਂ।